ਬਵੰਜਾ ਦਾ ਚੱਲ ਪਿਆ ਇਧਰਲੇ ਪਾਸੇ, ਧੂਏ ਦੀ ਲਾਟ ਮਾਰੀ ਟਰੈਕਟਰ ਨੇ ਤੇ ਟਾਪਾ ਜਾਂ ਨਾਟ ਗਿਆ ਵਾਂਗੂ ਧਰੀ ਫਿਰਦਾ। ਤੇ ਭੂੰਦੜ ਪਿੰਡ ਦੇ ਵਿੱਚ ਕਹਿੰਦੇ ਮਿੱਤਰੋ ਪਹਿਲਾ ਨੰਬਰ ਆ ਸੀ ਚਾਰ ਤਰੀਕ ਨੂੰ ਟਰੈਕਟਰ ਦਾ। ਤੇ ਹੁਣ ਨੌ ਦਾ ਦਾ ਹੁਣ ਨੌ ਦਾ ਦਾ ਖੜਕਾ ਦੜਕਾ ਬਾਹਲਾ ਬੜਾ ਕਰੀ ਜਾਂਦਾ। ਤੇ ਮਿੱਤਰੋ ਜੰਤ ਚੀਮੇ ਵਾਲਾ ਬਵੰਜਾ ਦਾ ਸਾ ਮਿੱਤਰੋ, ਤੇ ਪਹਿਲਾ ਚੱਕਰ ਚੱਲ ਪਿਆ ਭੂੰਦੜ ਪਿੰਡ ਦੇ ਵਿੱਚ, ਕਹਿੰਦੇ ਗੱਲਾਂ ਕਰਾ ਦੀਆਂ ਸੀ ਟਰੈਕਟਰ ਨੇ। ਪਹਿਲਾ ਨੰਬਰ ਆਇਆ ਸੀ ਟਰੈਕਟਰ ਦਾ ਤੇ ਪਹਿਲਾ ਚੱਕਰ ਚੱਲ ਪਿਆ ਟਰੈਕਟਰ ਦਾ, ਜਾਂਦਾ ਦੇਖੋ। ਤੇਰਾਂ ਗੇਰਾਂ ਜਿਹਦਾ ਬੱਦਲ ਬਣਾਤੇ ਸੀ ਤੇ ਹੁਣ ਤਾਂ ਪੱਟੂ ਕਹਿੰਦੇ ਮਿੱਤਰੋ ਧੂਆਂ ਵੀ ਬੰਦ ਹੀ ਕਰ ਗਿਆ। ਪਹਿਲਾ ਚੱਕਰ ਕਹਿੰਦੇ ਮਿੱਤਰੋ ਆਹ ਲਾਈਨ ਜੀ ਤੇ ਆ ਕੇ ਪੂਰਾ ਹੋਣਾ ਤੇ ਪਹਿਲਾ ਚੱਕਰ ਹੋ ਗਿਆ ਪੂਰਾ, ਹੋ ਗਿਆ ਪੂਰਾ, ਹੋ ਗਿਆ ਪੂਰਾ। ਆਦਾ ਲੱਗਦਾ ਗੇਰ ਹੀ ਉੱਠਣਾ ਲਾਤਾ, ਸੀਟ ਤੋਂ ਵੀ ਪਤੰਦਰ ਖੜਾ ਹੋ ਡਿੱਗਦਾ ਹੁਣ ਤਾਂ। ਤੇ ਪਹਿਲਾ ਚੱਕਰ ਮਿੱਤਰੋ ਟਰੈਕਟਰ ਨੇ ਕਰਤਾ ਪੂਰਾ ਤੇ ਦੂਜਾ ਚੱਕਰ ਚੱਲ ਪਿਆ ਤੇ ਜਾਂਦਾ ਦੇਖੋ। ਤੇ ਆ ਗਿਆ ਕਹਿੰਦੇ ਮਿੱਤਰੋ ਦੂਜਾ ਚੱਕਰ ਵੀ ਲਾ ਕੇ ਆ ਚੁੱਕਿਆ ਮਿੱਤਰੋ ਗਰਾਊਂਡ ਦੇ ਵਿੱਚ। ਤੇ ਆਏ ਹਾਏ ਹਾਏ ਹਾਏ, ਹਜੇ ਵੀ ਨਹੀਂ ਸਾਲਾ ਮਾਰਨੋਂ ਹਟਦਾ ਪਤੰਦਰ। ਤੇ ਟਾਈਮ ਤੁਹਾਨੂੰ ਕਰਨੇ ਨੋਟ ਹੁਣ।
ਇੱਕ ਮਿੰਟ ਇਕਵੰਜਾ ਸੈਕਿੰਡ।